ਭਾਰਤ ਅਤੇ Agghanistan ਦੇ ਵਿਚਕਾਰ ਇੰਦੌਰ 'ਚ ਦੂਜਾ ਟੀ ਟਵੰਟੀ ਮੁਕਾਬਲਾ ਖੇਡਿਆ ਗਿਆ, ਜਿਸ ਦੇ ਵਿੱਚ ਭਾਰਤੀ ਟੀਮ ਨੇ ਵੱਡੀ ਜਿੱਤ ਹਾਸਲ ਕਰਦਿਆਂ ਛੇ ਵਿਕਟਾਂ ਦੇ ਨਾਲ ਇਸ ਮੈਚ ਨੂੰ ਆਪਣੇ ਨਾਮ ਕਰ ਲਿਆ। ਇਸ ਤੋਂ ਪਹਿਲਾਂ ਭਾਰਤੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਦਾ ਫੈਸਲਾ ਕੀਤਾ ਸੀ ਅਤੇ Agghanistan ਦੀ ਟੀਮ ਨੂੰ ਬੱਲੇਬਾਜ਼ੀ ਦਾ ਸੱਦਾ ਦਿੱਤਾ ਗਿਆ ਸੀ ਅਤੇ Agghanistan ਦੀ ਪੂਰੀ ਟੀਮ ਆਲ ਆਊਟ ਹੋ ਜਾਂਦੀ ਹੈ ਵੀਹ ਓਵਰਾਂ ਦੇ ਵਿੱਚ ਇੱਕ ਸੌ ਬਹੱਤਰ ਦੌੜਾਂ ਬਣਾ ਕੇ। ਰਹਿਮਾਨੁੱਲਾ ਗੁਰਬਾਜ਼ ਨੇ ਚੌਦਾਂ, ਇਬਰਾਹਿਮ ਜ਼ਾਦਰਾਨ ਨੇ ਅੱਠ, ਗੁਲਬਦੀਨ ਨਾਇਬ ਨੇ ਸਤਵੰਜਾ, ਅਜ਼ਮਤੁੱਲਾ ਉਮਰਜ਼ਈ ਨੇ ਦੋ, ਮੁਹੰਮਦ ਨਬੀ ਚੌਦਾਂ, ਨਜੀਬੁੱਲਾ ਜ਼ਾਦਰਾਨ ਨੇ ਤੇਈ, ਕਰੀਮ ਜੰਨਤ ਨੇ ਵੀਹ, ਮੁਜੀਬੁਰ ਰਹਿਮਾਨ ਨੇ ਇੱਕੀ, ਨੂਰ ਅਹਿਮਦ ਇੱਕ, ਨਵੀਨ ਉਲ ਹੱਕ ਇੱਕ ਅਤੇ ਫਾਰੂਕੀ ਜ਼ੀਰੋ ਤੇ ਆਊਟ ਹੋਏ। ਤਾਂ ਸਾਰੀ ਟੀਮ ਦੇ ਵੱਲੋਂ ਵੀਹ ਓਵਰਾਂ ਵਿੱਚ ਇੱਕ ਸੌ ਬਹੱਤਰ ਦੌੜਾਂ ਬਣਾਈਆਂ ਗਈਆਂ ਸੀ। ਅਤੇ ਭਾਰਤੀ ਗੇਂਦਬਾਜ਼ਾਂ ਦੀ ਗੱਲ ਕੀਤੀ ਜਾਵੇ ਤਾਂ Arashdeep ਸਿੰਘ ਨੇ ਚਾਰ ਓਵਰਾਂ ਵਿੱਚ ਬੱਤੀ ਦੌੜਾਂ ਦੇ ਕੇ ਤਿੰਨ ਵਿਕਟਾਂ ਹਾਸਲ ਕੀਤੀਆਂ। ਰਵੀ ਬਿਸ਼ਨੋਈ ਨੂੰ ਦੋ ਵਿਕਟਾਂ ਹਾਸਲ ਹੋਈਆਂ। ਅਕਸ਼ਰ ਪਟੇਲ ਨੇ ਵੀ ਚਾਰ ਓਵਰਾਂ 'ਚ ਸਤਾਰਾਂ ਦੌੜਾਂ ਦੇ ਕੇ ਦੋ ਵਿਕਟਾਂ ਹਾਸਲ ਕੀਤੀਆਂ ਤੇ Shivam Dube ਨੂੰ ਤਿੰਨ ਓਵਰਾਂ ਵਿੱਚ ਛੱਤੀ ਦੌੜਾਂ ਦੇ ਕੇ ਇੱਕ ਵਿਕਟ ਹਾਸਲ ਹੋਈ। ਇਸ ਤੋਂ ਬਾਅਦ ਭਾਰਤੀ ਟੀਮ ਨੇ ਬੱਲੇਬਾਜ਼ੀ ਕੀਤੀ ਅਤੇ ਇੱਕ ਸੌ ਤਿਹੱਤਰ ਦੌੜਾਂ ਦਾ ਪਿੱਛਾ ਕੀਤਾ। ਸੋਲ੍ਹਵੇਂ ਓਵਰ ਦੀ ਚੌਥੀ ਬਾਲ ਤੇ ਹੀ ਭਾਰਤੀ ਟੀਮ ਨੇ ਇਸ ਮੈਚ ਨੂੰ ਜਿੱਤ ਲਿਆ ਤੇ ਇੱਕ ਸੌ ਤਿਹੱਤਰ ਦੌੜਾਂ ਚਾਰ ਵਿਕਟਾਂ ਗੁਆ ਕੇ ਬਣਾ ਦਿੱਤੀਆਂ। ਭਾਰਤੀ ਬੱਲੇਬਾਜ਼ਾਂ ਦੀ ਗੱਲ ਕੀਤੀ ਜਾਵੇ ਤਾਂ Yashasvi Jaiswal ਨੇ ਚੌਂਤੀ ਬਾਲਾਂ ਤੇ ਅਠਾਹਠ ਦੌੜਾਂ ਦੀ ਤਾਬੜਤੋੜ ਪਾਰੀ ਖੇਡੀ। ਰੋਹਿਤ ਸ਼ਰਮਾ ਇੱਕ ਵਾਰ ਫਿਰ ਤੋਂ ਜ਼ੀਰੋ ਦੇ ਉੱਤੇ ਆਊਟ ਹੋਏ। ਵਿਰਾਟ ਕੋਹਲੀ ਨੇ ਸੋਲਾਂ ਬਾਲਾਂ ਤੇ ਉਨੱਤੀ ਦੌੜਾਂ ਬਣਾਈਆਂ। Shivam Dube ਇਸ ਮੈਚ ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਕਰਕੇ ਗਏ ਅਤੇ ਬੱਤੀ ਬਾਲਾਂ ਤੇ ਤਰੇਹਠ ਦੌੜਾਂ ਨਾਟ ਆਊਟ ਉਹਨਾਂ ਦੇ ਵੱਲੋਂ ਬਣਾਈਆਂ ਗਈਆਂ। ਜਿਤੇਸ਼ ਸ਼ਰਮਾ ਜ਼ੀਰੋ ਤੇ ਆਊਟ ਹੋਏ। ਰਿੰਕੂ ਸਿੰਘ ਨੇ ਨੌ ਬਾਲਾਂ ਤੇ ਨੌ ਦੌੜਾਂ ਬਣਾਈਆਂ। ਤਾਂ ਭਾਰਤੀ ਟੀਮ ਨੇ ਇਸ ਮੈਚ ਨੂੰ ਬੜੀ ਆਸਾਨੀ ਦੇ ਨਾਲ ਜਿੱਤ ਲਿਆ ਤੇ ਭਾਰਤੀ ਟੀਮ ਇਸ ਸੀਰੀਜ਼ ਦੇ ਵਿੱਚ ਤਿੰਨ ਵਿੱਚੋਂ ਦੋ ਮੁਕਾਬਲੇ ਜਿੱਤ।